ਵਾਹਿਗੁਰੂ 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 ਵਾਹਿਗੁਰੂ।
ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਅੱਜ ਆਪਾਂ ਅਰਦਾਸ ਤਖਤ ਸ੍ਰੀ ਦਮਦਮਾ ਸਾਹਿਬ ਸਮੁੱਚੀਆਂ ਸੰਗਤਾਂ ਵੱਲੋਂ ਕਿਹੜਾ ਹੜ੍ਹ ਪੀੜਤ ਆਪਾਂ ਰੋਜ਼ ਦੇਖ ਰਹੇ ਹਾਂ, ਘਰਾਂ ਦੇ ਘਰ ਰੁੜ ਗਏ, ਜ਼ਿਲ੍ਹੇ 5-7 ਜ਼ਿਲ੍ਹੇ ਤਾਂ ਐਸੇ ਆ, ਜੀਰੀਆਂ ਤਾਂ ਉਹਨਾਂ ਦੀਆਂ ਗਈਆਂ ਹੀ ਭਾਈ, ਕਣਕਾਂ ਵੀ ਨਹੀਂ ਬੀਜੀਆਂ ਜਾਣੀਆਂ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਅਪੀਲ ਕਰਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਪ੍ਰਕਾਰ ਦੀ ਸਹਾਇਤਾ ਕੀਤੀ ਜਾਂਦੀ ਹੈ, ਲੰਗਰ ਪਾਣੀ, ਦਵਾਈ ਬੂਟੀ। ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਟਰੈਕ ਤੇ ਚੜ੍ਹ ਕੇ ਹੜ੍ਹਾਂ ਪੀੜਤਾਂ ਵਾਲਿਆਂ ਕੱਲੇ ਕੱਲਿਆਂ ਨੂੰ ਮਿਲ ਰਹੇ ਆ। ਤੇ ਮੈਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਦਾ ਭਾਈ, ਇਹ ਕਦੋਂ ਪਤਾ ਨਹੀਂ ਪਰਮੇਸ਼ਰ ਦਾ ਕਿਹਦੇ ਉੱਤੇ ਇਹ ਜਿਹੀ ਘੜੀ ਆ ਜੇ। ਆਪਾਂ ਸਾਰੇ ਦਸਵੰਧ ਕੱਢ ਕੇ ਵੱਧ ਤੋਂ ਵੱਧ ਹੜ੍ਹ ਪੀੜਤਾਂ ਦੀ ਸੇਵਾ ਕਰੋ ਭਾਈ। ਇਹ ਮੇਰੇ ਵੱਲੋਂ ਨਿਹੰਗ ਸਿੰਘ ਜਥੇਬੰਦੀਆਂ, ਜਿੰਨੇ ਬਾਬੇ ਕਾਰ ਸੇਵਾ ਵਾਲੇ ਵਾਲੀ ਟਕਸਾਲ, ਜਿੰਨੀਆਂ ਵੀ ਟਕਸਾਲਾਂ, ਸਾਰਿਆਂ ਨੂੰ ਤਖ਼ਤ ਸਾਹਿਬ ਵੱਲੋਂ ਬੇਨਤੀ ਆ ਭਾਈ। ਤੇ ਜਿੰਨੀਆਂ ਵੀ ਇੱਥੇ ਸੰਗਤਾਂ, ਬੀਬੀਆਂ, ਮਾਈਆਂ, ਵੀਰ, ਬਜ਼ੁਰਗ ਬੈਠੇ ਆ, ਤੁਹਾਡੇ ਤੇ ਬੜੀ ਅਪਾਰ ਬਖਸ਼ਿਸ਼ ਕਿਰਪਾ ਦਸਵੇਂ ਪਾਤਸ਼ਾਹ ਦੀ। ਜੇ ਤੁਸੀਂ ਦਸਵੰਧ ਕੱਢੋਗੇ ਨਾ ਤੇ ਤੁਹਾਡਾ ਦੁੱਗਣਾ ਪਰਮੇਸ਼ਰ ਨੇ ਮੋੜਨਾ ਭਾਈ। ਦਸਵੰਧ ਕੱਢਿਓ ਲਾਜ਼ਮੀ। ਅੱਜ ਪ੍ਰਣ ਕਰਕੇ ਜਾਓ ਤੇ ਆਪਾਂ ਸਾਰਾ ਚੂਣ ਪੂਣ ਇਕੱਠੀ ਕਰਕੇ ਤਖ਼ਤ ਸਾਹਿਬ ਵੱਲੋਂ ਆਪਾਂ ਵੀ ਕਿਹੜੇ ਪਾਸੇ ਹੁਕਮ ਹੋਊਗਾ ਉੱਥੇ ਜਾ ਕੇ ਸੇਵਾ ਕਰਾਂਗੇ ਹੜ੍ਹ ਪੀੜਤਾਂ ਦੀ। ਮੈਂ ਸਮੁੱਚੀ ਸੰਗਤ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਥੇ ਦੇ ਸਟਾਫ ਦਾ, ਪੰਜ ਪਿਆਰਿਆਂ ਦਾ, ਸਾਡੇ ਹੈੱਡ ਗ੍ਰੰਥੀ ਦਾ, ਮੈਨੇਜਰ ਸਾਹਿਬ ਦਾ ਤੇ ਪ੍ਰੈਸ ਦਾ ਧੰਨਵਾਦ ਕਰਦਾ। ਸਾਰੀਆਂ ਮਾਈਆਂ ਦਾ, ਬੀਬੀਆਂ ਦਾ, ਸੰਗਤ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤਖਤ ਸ੍ਰੀ ਦਮਦਮਾ ਸਾਹਿਬ ਦੇ ਮਾਨਯੋਗ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਪ੍ਰੇਰਣਾ ਦਾ ਸਦਕਾ ਅੱਜ ਜੋ ਪੰਜਾਬ ਭਰ ਦੇ ਵਿੱਚ ਹੜ੍ਹਾਂ ਦੇ ਹਾਲਾਤ ਬਣੇ ਨੇ, ਉਸ ਹਾਲਾਤਾਂ ਨੂੰ ਮੁੱਖ ਰੱਖਦੇ ਆ ਹੜ੍ਹ ਪੀੜਤਾਂ ਦੇ ਬਚਾਅ ਦੇ ਲਈ, ਉਹਨਾਂ ਦੀ ਮਦਦ ਦੇ ਲਈ ਜਿੱਥੇ ਮਾਨਯੋਗ ਸਿੰਘ ਸਾਹਿਬ ਜੀ ਵੱਲੋਂ ਅਪੀਲ ਕੀਤੀ ਗਈ ਹੈ ਸਮੁੱਚੇ ਸੰਗਤਾਂ ਨੂੰ, ਸਮੁੱਚੇ ਜਥੇਬੰਦੀਆਂ, ਸੁਸਾਇਟੀਆਂ ਨੂੰ, ਉਹਦੇ ਨਾਲ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਵੀ ਕੀਤੀ ਗਈ ਹੈ ਕਿ ਸਭੇ ਜੀ ਸੰਭਾਲ ਆਪਣੀ ਮਿਹਰ ਕਰ। ਇਸ ਤਰ੍ਹਾਂ ਅਰਦਾਸ ਬੇਨਤੀ ਹੈ, ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ, ਜੋ ਮਾਨਯੋਗ ਸਿੰਘ ਸਾਹਿਬ ਜੀ ਨੇ ਅਪੀਲ ਕੀਤੀ ਹੈ, ਅਸੀਂ ਜ਼ਰੂਰ ਉਹਦੇ ਵਿੱਚ ਆਪਣਾ ਹਿੱਸਾ ਪਾਈਏ, ਦਸਵੰਧ ਕੱਢੀਏ, ਤਾਂ ਕਿ ਉਹ ਜਿਹੜੇ ਸਾਡੇ ਵੀਰ ਭਰਾ ਨੇ ਜਿੱਥੇ ਪਾਣੀ ਆਉਣ ਕਰਕੇ ਜਿਹੜਾ ਉਹਨਾਂ ਦੇ ਘਰ ਡਿੱਗ ਪਏ ਨੇ, ਮਾਲ ਡੰਗਰ ਤੋਂ ਜਿਹੜਾ ਹੈ ਉਹਨਾਂ ਨੁਕਸਾਨ ਹੋਇਆ, ਜਿੰਨਾ ਹੋ ਸਕਦਾ ਸਮੁੱਚੀਆਂ ਜਥੇਬੰਦੀਆਂ ਨੂੰ ਜੋ ਮਾਨਯੋਗ ਸਿੰਘ ਸਾਹਿਬ ਨੇ ਅਪੀਲ ਕੀਤੀ ਹੈ, ਅਸੀਂ ਸਹਿਯੋਗ ਦੇ ਦਸਵੰਧ ਕੱਢੀਏ ਤੇ ਉਹਨਾਂ ਦੀ ਮਦਦ ਦੇ ਲਈ ਪਹੁੰਚੀਏ। ਸੋ ਅੱਜ ਅਰਦਾਸ ਸਮਾਗਮ ਕੀਤਾ ਗਿਆ, ਜਿੰਨੀਆਂ ਸੰਗਤਾਂ ਪਹੁੰਚੀਆਂ ਨੇ, ਸਮੁੱਚੇ ਪ੍ਰਬੰਧ ਵੱਲੋਂ ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।